ਅਮਰੀਕਾ ਤੋਂ ਆ ਰਹੇ ਇੱਕ ਪੰਜਾਬੀ ਦੇ ਨਾਲ ਹੋਈ ਵੱਡੀ ਘਟਨਾ, ਜਿਸ ਨੂੰ ਦੇਖ ਕੇ ਅੱਜ ਹਰ ਕੋਈ ਡਰ ਰਿਹਾ ਹੈ। ਅਜਿਹਾ ਕੀ ਦੇਖ ਲਿਆ ਉਸਨੇ ਅਮਰੀਕਾ ਦੇ ਰਸਤੇ ਦੇ ਵਿੱਚ ਕਿ ਹਰ ਕੋਈ ਉਸ ਦੀ ਗੱਲ ਸੁਣ ਕੇ ਅੱਜ ਡਰ ਰਿਹਾ ਹੈ। ਗੁਰਵੰਤ ਸਿੰਘ ਚੌਵੀ ਲੱਖ ਲਾ ਕੇ ਡੋਂਕੀ ਰਾਹੀਂ ਅਮਰੀਕਾ ਪੁੱਜੇ ਸਨ। ਗੁਰਵੰਤ ਸਿੰਘ ਨੇ ਦੱਸਿਆ ਕਿ ਗ੍ਰੀਸ ਤੋਂ ਹੁੰਦੇ ਹੋਏ ਉਹ ਮੈਕਸੀਕੋ ਪਹੁੰਚੇ ਤੇ ਜੰਗਲੀ ਸਫ਼ਰ ਉਹਨਾਂ ਨੇ ਪੰਦਰਾਂ ਬੰਦਿਆਂ ਦੇ ਨਾਲ ਸ਼ੁਰੂ ਕੀਤਾ, ਜਿਨ੍ਹਾਂ ਦੇ ਵਿੱਚ ਫਿਲੀਪੀਨੀ ਤੇ ਅਫਰੀਕਨ ਲੋਕ ਵੀ ਸਨ। ਲਗਾਤਾਰ ਚੱਲਦੇ ਜਾਣਾ ਸੀ, ਕਿਤੇ ਵੀ ਆਪਣੀ ਮਰਜ਼ੀ ਦੇ ਨਾਲ ਆਰਾਮ ਵੀ ਨਹੀਂ ਕੀਤਾ ਜਾ ਸਕਦਾ ਸੀ। ਜੋ ਰੁਕਿਆ ਉਸ ਦਾ ਸਾਥ ਛੱਡ ਦਿੱਤਾ ਜਾਂਦਾ ਸੀ ਤੇ ਉਹ ਜੰਗਲਾਂ ਦੇ ਵਿੱਚ ਗੁੰਮ ਹੋ ਕੇ ਮਰ ਜਾਂਦੇ। ਜੇਕਰ ਕੋਈ ਬਿਮਾਰੀ ਜਾਂ ਫਿਰ ਜ਼ਖਮ ਹੁੰਦਾ ਤਾਂ ਵੀ ਡੌਂਕਰ ਉਹਨਾਂ ਨੂੰ ਜੰਗਲਾਂ ਦੇ ਵਿੱਚ ਹੀ ਮਰਨ ਦੇ ਲਈ ਛੱਡ ਦਿੰਦੇ ਸੀ। ਗੁਰਵੰਤ ਸਿੰਘ ਨੇ ਦੱਸਿਆ ਕਿ ਥੋੜ੍ਹੇ ਖਾਣੇ ਉੱਪਰ ਲੰਮਾ ਸਫ਼ਰ ਕੱਢਣਾ ਪੈਂਦਾ ਸੀ ਤੇ ਫਿਰ ਸਾਨੂੰ ਜੰਗਲਾਂ ਦੀ ਭਿਆਨਕਤਾ ਦਾ ਪਤਾ ਚੱਲਿਆ। ਰਸਤੇ ਦੇ ਨਾਲ-ਨਾਲ ਸਾਨੂੰ ਕਈ ਇਨਸਾਨਾਂ ਦੇ ਕੰਕਾਲ ਮਿਲੇ, ਜਿਨ੍ਹਾਂ ਨੂੰ ਸ਼ਾਇਦ ਰਸਤਿਆਂ ਦੇ ਵਿੱਚ ਹੀ ਛੱਡ ਦਿੱਤਾ ਗਿਆ ਸੀ। ਰਸਤੇ ਦੇ ਵਿੱਚ ਚੱਲਦਿਆਂ ਚੱਲਦਿਆਂ ਸਾਨੂੰ ਹਨੇਰਾ ਹੋਣ ਲੱਗਿਆ ਅਤੇ ਬਰਸਾਤ ਦਾ ਮੌਸਮ ਸੀ। ਵਰਦੇ ਮੀਂਹ ਦੇ ਵਿੱਚ ਵੀ ਸਾਨੂੰ ਲਗਾਤਾਰ ਚੱਲਦੇ ਜਾਣਾ ਸੀ। ਸਾਡੇ ਹੀ ਗਰੁੱਪ ਦੇ ਵਿੱਚ ਇੱਕ ਫਿਲੀਪੀਨਜ਼ ਦੀ ਔਰਤ ਵੀ ਸੀ। ਮੀਂਹ ਦੇ ਵਿੱਚ ਸ਼ਾਇਦ ਉਹ ਬਿਮਾਰ ਹੋ ਚੁੱਕੀ ਸੀ, ਪਰ ਉਸ ਦੀ ਕਿਸਮਤ ਨੇ ਉਸ ਦਾ ਸਾਥ ਨਹੀਂ ਦਿੱਤਾ। ਇੱਕ ਜਗ੍ਹਾ ਸਾਰਾ ਗਰੁੱਪ ਆਰਾਮ ਕਰਨ ਵਾਸਤੇ ਰੁਕਿਆ ਤੇ ਇੱਕ ਜ਼ਹਿਰੀਲੇ ਸੱਪ ਨੇ ਉਸ ਨੂੰ ਡੰਗ ਮਾਰ ਦਿੱਤਾ। ਪਰ ਇੱਕ ਤਾਂ ਔਰਤ ਪਹਿਲਾਂ ਹੀ ਹਿੰਮਤ ਛੱਡ ਬੈਠੀ ਸੀ ਤੇ ਦੂਜਾ ਸ਼ਾਇਦ ਉਹ ਸੱਪ ਜ਼ਿਆਦਾ ਜ਼ਹਿਰੀਲਾ ਸੀ। ਇਹ ਸਭ ਦੇਖ ਕੇ ਆਪਾਂ ਵੀ ਬੁਰੀ ਤਰ੍ਹਾਂ ਡਰ ਗਏ ਤੇ ਸਾਡੀ ਹਿੰਮਤ ਵੀ ਜਵਾਬ ਦੇਣ ਲੱਗੀ। ਹੌਲੀ-ਹੌਲੀ ਰਸਤਾ ਕੱਟਦਾ ਗਿਆ। ਜੰਗਲਾਂ ਦੇ ਵਿੱਚ ਕਈ ਤਰ੍ਹਾਂ ਦੇ ਜੀਵ ਜੰਤੂ ਦੇਖੇ ਤੇ ਫਿਰ ਰਸਤੇ ਦੇ ਵਿੱਚ ਸਾਨੂੰ ਇੱਕ ਆਦਮੀ ਦਰਖਤ ਦੇ ਨਾਲ ਬੈਠਾ ਹੋਇਆ ਮਿਲਿਆ। ਸਾਨੂੰ ਲੱਗਿਆ ਕਿ ਸ਼ਾਇਦ ਉਹ ਕਿਸੇ ਗਰੁੱਪ ਦੇ ਨਾਲੋਂ ਵਿਛੜ ਗਿਆ ਹੋਵੇਗਾ, ਪਰ ਜਦੋਂ ਉਸ ਨੂੰ ਪਾਣੀ ਦੇਣ ਦੇ ਲਈ ਹਿਲਾਇਆ ਤਾਂ ਉਹ ਮਰਿਆ ਹੋਇਆ ਸੀ ਤੇ ਉਹ ਲੱਗ ਵੀ ਪੰਜਾਬੀ ਹੀ ਰਿਹਾ ਸੀ। ਦੂਸਰੇ ਦਿਨ ਦੀ ਰਾਤ ਦੇ ਸਮੇਂ ਆਪਾਂ ਜੰਗਲ ਦੇ ਵਿੱਚ ਇੱਕ ਪਹਾੜੀ ਦੀ ਓਟ ਲੈ ਕੇ ਰਾਤ ਕੱਢੀ। ਰਾਤ ਦੇ ਸਮੇਂ ਜੰਗਲਾਂ ਦੇ ਵਿੱਚ ਕਈ ਤਰ੍ਹਾਂ ਦੇ ਭਿਆਨਕ ਆਵਾਜ਼ਾਂ ਆਉਂਦੀਆਂ ਨੇ, ਪਰ ਉਹਨਾਂ ਆਵਾਜ਼ਾਂ ਦੇ ਵਿੱਚੋਂ ਇੱਕ ਆਵਾਜ਼ ਪੰਜਾਬੀ ਮੁੰਡੇ ਦੀ ਆ ਰਹੀ ਸੀ। ਦਰਦ ਨਾਲ ਭਰੀ ਹੋਈ ਆਵਾਜ਼ ਦੇ ਵਿੱਚ ਉਹ ਮੁੰਡਾ ਆਖ ਰਿਹਾ ਸੀ ਕਿ ਮੈਨੂੰ ਵੀ ਅਮਰੀਕਾ ਲੈ ਚੱਲੋ, ਮੈਂ ਵੀ ਅਮਰੀਕਾ ਜਾਣਾ ਹੈ। ਆਵਾਜ਼ ਤਾਂ ਆ ਰਹੀ ਸੀ, ਪਰ ਕੋਈ ਵੀ ਦਿਖਾਈ ਨਹੀਂ ਦੇ ਰਿਹਾ ਸੀ। ਇਹ ਦੇਖ ਕੇ ਆਪਾਂ ਘਬਰਾ ਗਏ। ਸਾਡੇ ਗਰੁੱਪ ਦੇ ਇੱਕ ਕਾਲੇ ਬੰਦੇ ਨੂੰ ਵੀ ਇਹ ਆਵਾਜ਼ ਸੁਣਾਈ ਦਿੱਤੀ, ਜਿਸ ਤੋਂ ਸਾਫ਼ ਹੋਇਆ ਕਿ ਇਹ ਕੋਈ ਸਾਡਾ ਵਹਿਮ ਨਹੀਂ ਹੈ। ਆਵਾਜ਼ ਲਗਾਤਾਰ ਆ ਰਹੀ ਸੀ। ਸਾਨੂੰ ਲੱਗਿਆ ਕਿ ਸਾਡੇ ਤਰ੍ਹਾਂ ਕੋਈ ਹੋਰ ਵੀ ਪੰਜਾਬੀ ਝਾੜੀਆਂ ਦੇ ਵਿੱਚ ਲੁਕਿਆ ਹੋਵੇਗਾ, ਜੋ ਕਿ ਪ੍ਰੋਬਲਮ ਦੇ ਵਿੱਚ ਹੋਵੇਗਾ, ਤੇ ਆਪਾਂ ਉਸ ਨੂੰ ਉਸ ਦਾ ਨਾਮ ਪੁੱਛਿਆ। ਤੇਜਵੀਰ ਨਾਮ ਦੱਸ ਕੇ ਉਸ ਨੇ ਇੱਕ ਨੰਬਰ ਬੋਲਿਆ ਤੇ ਕਿਹਾ ਕਿ ਇਹ ਮੇਰੇ ਘਰ ਦਾ ਨੰਬਰ ਹੈ, ਮੇਰੀ ਮਾਂ ਨੂੰ ਕਹੋ ਕਿ ਤੇਰਾ ਪੁੱਤ ਅਮਰੀਕਾ ਤਾਂ ਨਹੀਂ ਪਹੁੰਚ ਸਕਿਆ ਅਤੇ ਮੇਰੀ ਗੱਲ ਕਰਵਾ ਦਿਓ। ਉਹ ਨੰਬਰ ਤਾਂ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਕਰਕੇ ਲਿਖ ਲਿਆ, ਪਰ ਆਪਾਂ ਫੋਨ ਕਿਵੇਂ ਕਰੀਏ, ਸਾਡੇ ਕੋਲ ਕਿਹੜਾ ਕੋਈ ਮੋਬਾਈਲ ਸੀ। ਤੇ ਡੌਂਕਰ ਵੀ ਸਾਨੂੰ ਕਹਿਣ ਲੱਗਿਆ ਕਿ ਇੱਥੋਂ ਚੱਲਣਾ ਹੋਵੇਗਾ। ਉਸਨੇ ਇਸ਼ਾਰਾ ਕੀਤਾ ਤਾਂ ਸਾਰੇ ਤੁਰ ਪਏ, ਪਰ ਉਹ ਆਵਾਜ਼ ਸਾਡਾ ਲਗਾਤਾਰ ਪਿੱਛਾ ਕਰਦੀ ਰਹੀ। ਇੱਕ ਡੌਂਕਰ ਨੇ ਇਸ਼ਾਰਾ ਕੀਤਾ ਕਿ ਆਪਣੇ ਕੰਨ ਬੰਦ ਕਰ ਲਵੋ ਅਤੇ ਇਸ ਆਵਾਜ਼ ਦੇ ਉੱਤੇ ਧਿਆਨ ਨਾ ਦਿਓ।
ਉਸ ਵੇਲੇ ਤਾਂ ਸਾਨੂੰ ਕੁਝ ਵੀ ਸਮਝ ਨਹੀਂ ਲੱਗਿਆ। ਸਾਨੂੰ ਲੱਗਿਆ ਕਿ ਡੌਂਕਰ ਉਸ ਬੰਦੇ ਨੂੰ ਆਪਣੇ ਨਾਲ ਨਹੀਂ ਰੱਖਣਾ ਚਾਹੁੰਦਾ। ਆਖਿਰ ਆਪਾਂ ਹੌਲੀ-ਹੌਲੀ ਕਰਕੇ ਬਾਰਡਰ ਪਾਰ ਕੀਤਾ ਤੇ ਅਮਰੀਕਾ ਦੇ ਵਿੱਚ ਦਾਖਲ ਹੋ ਗਏ। ਕੇਸ ਚੱਲਿਆ ਤੇ ਅਮਰੀਕਾ ਦੇ ਵਿੱਚ ਆਪਾਂ ਕੰਮ ਕਰਨ ਲੱਗੇ। ਕੰਮ ਕਰਦਿਆਂ ਨੂੰ ਕੁਝ ਸਮਾਂ ਹੋਇਆ ਸੀ ਤਾਂ ਮੈਨੂੰ ਇੱਕ ਸੁਪਨੇ ਦੇ ਵਿੱਚ ਉਹੀ ਆਵਾਜ਼ ਸੁਣਾਈ ਦਿੱਤੀ ਕਿ ਮੈਨੂੰ ਅਮਰੀਕਾ ਲੈ ਜਾਓ। ਮੈਂ ਡਰ ਕੇ ਉੱਠਿਆ ਤੇ ਮੁੜ ਕੇ ਮੈਨੂੰ ਨੀਂਦ ਨਹੀਂ ਆਈ। ਮੈਂ ਜਲਦੀ ਦੇ ਨਾਲ ਉਹ ਲਿਖਿਆ ਹੋਇਆ ਨੰਬਰ ਕੱਢਿਆ ਤੇ ਕਾਲ ਕੀਤੀ। ਸਾਹਮਣੇ ਇੱਕ ਮਾਤਾ ਨੇ ਫੋਨ ਚੱਕਿਆ ਤੇ ਮੈਂ ਕਿਹਾ ਕਿ ਇਹ ਤੇਜਵੀਰ ਦਾ ਨੰਬਰ ਹੈ। ਤਾਂ ਮਾਤਾ ਨੇ ਜਵਾਬ ਦਿੱਤਾ ਕਿ ਤੈਨੂੰ ਵੀ ਇਹ ਅਮਰੀਕਾ ਜਾਂਦਿਆਂ ਨੂੰ ਰਸਤੇ ਦੇ ਵਿੱਚ ਨੰਬਰ ਮਿਲਿਆ ਹੈ। ਮੈਂ ਬੜਾ ਹੈਰਾਨ ਹੋਇਆ ਕਿ ਮਾਤਾ ਨੂੰ ਕਿਵੇਂ ਪਤਾ ਲੱਗਿਆ। ਮਾਤਾ ਨੂੰ ਮੈਂ ਕਿਹਾ ਕਿ ਤੇਜਵੀਰ ਹੁਣ ਕਿੱਥੇ ਹੈ, ਕਿ ਉਹ ਅਮਰੀਕਾ ਪਹੁੰਚ ਗਿਆ? ਤੇ ਮਾਤਾ ਨੇ ਜੋ ਕਿਹਾ ਉਹ ਸੁਣ ਕੇ ਮੇਰੀ ਲੱਤਾਂ ਨੂੰ ਕੰਬਣੀ ਛਿੜ ਗਈ। ਉਸ ਦੀ ਮਾਤਾ ਨੇ ਕਿਹਾ ਕਿ ਉਹ ਨਾ ਤਾਂ ਅਮਰੀਕਾ ਪਹੁੰਚ ਸਕਿਆ ਤੇ ਨਾ ਹੀ ਪੰਜਾਬ। ਉਹ ਤਾਂ ਦਸ ਸਾਲ ਪਹਿਲਾਂ ਹੀ ਉਹਨਾਂ ਜੰਗਲਾਂ ਦੇ ਵਿੱਚ ਮਰ ਚੁੱਕਿਆ ਹੈ ਤੇ ਸ਼ਾਇਦ ਉਸ ਦੀ ਰੂਹ ਹਾਲੇ ਵੀ ਉਹਨਾਂ ਜੰਗਲਾਂ ਦੇ ਵਿੱਚ ਭਟਕ ਰਹੀ ਹੈ, ਕਿਉਂਕਿ ਮੈਨੂੰ ਦਸ ਸਾਲਾਂ ਤੋਂ ਕਿਸੇ ਨਾ ਕਿਸੇ ਬੰਦੇ ਦਾ ਫੋਨ ਆਉਂਦਾ ਹੈ ਤੇ ਉਹ ਤੇਜਵੀਰ ਬਾਰੇ ਹੀ ਪੁੱਛਦਾ ਹੈ, ਜਿਸ ਕਰਕੇ ਆਪਾਂ ਇਹ ਨੰਬਰ ਕਦੀ ਵੀ ਬੰਦ ਨਹੀਂ ਕੀਤਾ। ਸਾਡੇ ਪੁੱਤ ਦਾ ਫੋਨ ਤਾਂ ਨਹੀਂ ਆਇਆ, ਪਰ ਇਹਨਾਂ ਦਸਾਂ ਸਾਲਾਂ ਦੇ ਵਿੱਚ ਸਾਨੂੰ ਸੈਂਕੜੇ ਫੋਨ ਆ ਗਏ, ਜਿਨ੍ਹਾਂ ਸਭ ਨੂੰ ਤੇਜਵੀਰ ਨੇ ਹੀ ਇਹ ਨੰਬਰ ਦਿੱਤਾ ਸੀ। ਮੈਂ ਮਾਤਾ ਨੂੰ ਪੁੱਛਿਆ ਕਿ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਉਸ ਦੀ ਮੌਤ ਹੋ ਚੁੱਕੀ ਹੈ? ਉਸ ਦੀ ਮਾਤਾ ਨੇ ਕਿਹਾ ਕਿ ਵੀਹ ਸਾਲ ਪਹਿਲਾਂ ਸਾਡੇ ਹੀ ਪਿੰਡ ਦੇ ਦੋ ਨੌਜਵਾਨ ਇੱਥੋਂ ਗਏ ਸੀ। ਮੇਰਾ ਛੋਟਾ ਪੁੱਤਰ ਤਾਂ ਮਰ ਗਿਆ ਤੇ ਵੱਡਾ ਅਮਰੀਕਾ ਦੇ ਵਿੱਚ ਹੀ ਹੈ। ਮੈਂ ਉਸ ਦੇ ਵੱਡੇ ਭਰਾ ਦਾ ਨੰਬਰ ਲਿਆ ਤੇ ਉਸ ਦੇ ਨਾਲ ਗੱਲਬਾਤ ਕੀਤੀ। ਉਸ ਦੇ ਵੱਡੇ ਭਰਾ ਗੁਰਵੀਰ ਨੇ ਦੱਸਿਆ ਕਿ ਆਪਾਂ ਦੋਨੋਂ ਭਰਾ ਦੋ ਹਜ਼ਾਰ ਦੋ ਦੇ ਵਿੱਚ ਆਪਣੇ ਪਿੰਡ ਤੋਂ ਅਮਰੀਕਾ ਦੇ ਲਈ ਨਿਕਲੇ ਸੀ ਤੇ ਪਨਾਮਾ ਦੇ ਜੰਗਲਾਂ ਦੇ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਮੇਰੇ ਭਰਾ ਨੂੰ ਕੋਈ ਬਿਮਾਰੀ ਨੇ ਆ ਘੇਰਿਆ ਅਤੇ ਜੰਗਲਾਂ ਦੇ ਵਿੱਚ ਪਹੁੰਚਦਿਆਂ ਹੀ ਉਸ ਨੂੰ ਖੂਨ ਦੀਆਂ ਉਲਟੀਆਂ ਆਉਣ ਲੱਗੀਆਂ। ਫਿਰ ਵੀ ਮੈਂ ਉਸ ਨੂੰ ਆਪਣੇ ਨਾਲ ਲੈ ਕੇ ਚੱਲਦਾ ਰਿਹਾ, ਉਸ ਨੂੰ ਚੁੱਕ ਕੇ ਵੀ ਖੜਿਆ। ਮੇਰੇ ਨਾਲ ਦੇ ਪੰਜਾਬੀਆਂ ਨੇ ਵੀ ਵਾਰੋ-ਵਾਰੀ ਉਸ ਨੂੰ ਚੁੱਕ ਕੇ ਰਸਤਾ ਕਢਵਾਇਆ। ਰਸਤੇ ਦੇ ਵਿੱਚ ਉਸ ਦਾ ਇਲਾਜ ਵੀ ਕੀਤਾ, ਪਰ ਰਸਤੇ ਦੇ ਵਿੱਚ ਹੀ ਉਸ ਨੇ ਦਮ ਤੋੜ ਦਿੱਤਾ। ਨਾ ਚਾਹੁੰਦਿਆਂ ਹੋਇਆਂ ਵੀ ਸਾਨੂੰ ਉਸ ਨੂੰ ਉੱਥੇ ਹੀ ਛੱਡਣਾ ਪਿਆ ਤੇ ਜੰਗਲ ਦੇ ਵਿੱਚ ਉਸ ਦੀ ਲਾਸ਼ ਨੂੰ ਜਲਾ ਵੀ ਨਹੀਂ ਸਕਦੇ ਸੀ ਤੇ ਨਾ ਹੀ ਡੌਂਕਰਾਂ ਨੇ ਉਸ ਦੀ ਲਾਸ਼ ਨੂੰ ਦਫਨਾਉਣ ਦਾ ਮੌਕਾ ਦਿੱਤਾ। ਇੱਕ ਪਹਾੜੀ ਦੇ ਕੋਲ ਹੀ ਉਸ ਦੀ ਲਾਸ਼ ਰੱਖ ਦਿੱਤੀ ਅਤੇ ਇੱਕ ਸਰਦਾਰ ਨੇ ਆਪਣੀ ਦਸਤਾਰ ਉਤਾਰ ਕੇ ਉਸ ਦੇ ਉੱਪਰ ਪਾ ਦਿੱਤੀ ਤੇ ਆਪਾਂ ਉੱਥੋਂ ਚਲੇ ਆਏ, ਇਹ ਸੋਚ ਕੇ ਕਿ ਉਸ ਦਾ ਸਰੀਰ ਤਾਂ ਹੁਣ ਮਿੱਟੀ ਹੋ ਚੁੱਕਿਆ ਹੈ ਤੇ ਸ਼ਾਇਦ ਕਿਸੇ ਜੀਵ ਜੰਤੂ ਦੀ ਖੁਰਾਕ ਦੇ ਕੰਮ ਆਵੇਗਾ, ਪਰ ਉਸ ਦੀ ਰੂਹ ਨੂੰ ਅੱਜ ਤੱਕ ਸਕੂਨ ਨਹੀਂ ਮਿਲਿਆ। ਇਹ ਸੁਣ ਕੇ ਮੈਨੂੰ ਬਹੁਤ ਦੁੱਖ ਹੋਇਆ ਕਿ ਆਪਾਂ ਕਿਹੜੇ ਰਸਤਿਆਂ ਉੱਪਰ ਚੱਲ ਕੇ ਅਮਰੀਕਾ ਆਏ ਸੀ। ਜੇਕਰ ਮੇਰੇ ਨਾਲ ਵੀ ਇੰਜ ਕੁਝ ਹੁੰਦਾ ਤਾਂ ਮੇਰੇ ਮਾਤਾ-ਪਿਤਾ ਦਾ ਕੀ ਹੋਣਾ ਸੀ, ਜਿਨ੍ਹਾਂ ਨੇ ਸਾਰੀ ਜ਼ਮੀਨ ਵੇਚ ਕੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਸੀ। ਜੇਕਰ ਢੰਗ ਦੇ ਨਾਲ ਪੰਜਾਬ ਦੇ ਵਿੱਚ ਹੀ ਚੰਗੀ ਤਰ੍ਹਾਂ ਕੰਮ ਕਰਦੇ ਤਾਂ ਮੇਰੇ ਲਈ ਪੰਜਾਬ ਹੀ ਅਮਰੀਕਾ ਹੋਣਾ ਸੀ। ਅਜਿਹੀ ਦਲਦਲਾਂ ਭਰੀ ਜ਼ਿੰਦਗੀ ਤਾਂ ਨਹੀਂ ਦੇਖਣੀ ਪੈਂਦੀ। ਅੱਜ ਪੂਰੇ ਦੋ ਸਾਲ ਬੀਤ ਚੁੱਕੇ ਨੇ ਇਸ ਗੱਲ ਨੂੰ, ਪਰ ਅੱਜ ਵੀ ਤੇਜਵੀਰ ਦੀ ਉਹ ਆਵਾਜ਼ ਮੇਰਾ ਪਿੱਛਾ ਨਹੀਂ ਛੱਡ ਰਹੀ। ਪੰਜਾਬ ਦੇ ਮਾਪਿਆਂ ਅੱਗੇ ਇੱਕੋ ਹੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਇਹਨਾਂ ਮੌਤ ਦੀਆਂ ਖੱਡਾਂ ਦੇ ਵਿੱਚੋਂ ਨਾ ਭੇਜੋ, ਜਿੱਥੇ ਸਰੀਰ ਤਾਂ ਕੀ ਆਤਮਾ ਤੱਕ ਨੂੰ ਛੁਟਕਾਰਾ ਨਹੀਂ ਮਿਲਦਾ। ਤੁਹਾਡਾ ਇਸ ਬਾਰੇ ਕੀ ਖਿਆਲ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ।